ਸੋਨੀ ਕਲੈਕਸ਼ਨ ਛਾਜਲੀ ਤੇ ਤਿੰਨ ਸੌ ਰੁਪਏ ਦੇ ਦੋ ਸੂਟ ਦੇਣੇ ਨੇ ਜੀ।
ਹਜ਼ਾਰ ਰੁਪਏ ਦੇ ਪੰਜ ਸੂਟ ਨੇ ਜੀ। ਠੀਕ ਹੈ ਜੀ, ਦੋ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਕੁੱਲ।
ਤਿੰਨ ਸੌ ਰੁਪਏ ਦਾ ਸੂਟ ਹੈ ਜੀ ਕੁੱਲ।
ਛਾਜਲੀ ਤੇ ਕੁੱਲ ਤਿੰਨ ਸੌ ਰੁਪਏ ਦਾ ਸੂਟ ਦੇਣਾ ਜੀ ਅਸੀਂ।
ਦਰਸ਼ਕੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਗੁਰਤੇਜ ਦੀ ਹੱਟੀ ਤੇ, ਜਿੱਥੇ ਕਿ ਜਿਹੜਾ ਸੋਨੀ ਕਲੈਕਸ਼ਨ ਵੱਲੋਂ ਹੋਲਸੇਲ ਦਾ ਕੰਮ ਕੀਤਾ ਜਾਂਦਾ ਹੈ। ਤੁਹਾਨੂੰ ਪੂਰੀਆਂ ਜਿਹੜੀ ਗੱਲਬਾਤ ਹੈ, ਪਹਿਲਾਂ ਵੀ ਆਪਾਂ ਇੱਥੇ ਪਹੁੰਚੇ ਸੀ, ਅੱਜ ਫੇਰ ਪਹੁੰਚੇ। ਇਹ ਨੇੜੇ ਹੈਗਾ, ਡਾਕਟਰ ਹਰਫੂਲ ਦੀ ਦੁਕਾਨ ਦੇ ਬਿਲਕੁਲ ਨੇੜੇ ਹੈ। ਪੂਰੀਆਂ ਆਪਾਂ ਤੁਹਾਨੂੰ ਗੱਲਬਾਤ ਕਰਦੇ ਹਾਂ। ਬਾਈ ਨਾਲ ਪਹਿਲਾਂ ਵੀ ਪਹੁੰਚੇ ਸੀ, ਅੱਜ ਵੀ ਆਪਾਂ ਉੱਥੇ ਪਹੁੰਚੇ। ਆਜੋ ਕਰ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਆਪਾਂ ਕੀ ਕੀ ਦਰਸ਼ਕਾਂ ਵਾਸਤੇ ਲੈ ਕੇ ਆਏ ਆ, ਬੀਬੀਆਂ ਭੈਣਾਂ ਵਾਸਤੇ ਤੇ ਭਾਈਆਂ ਵਾਸਤੇ ਕੀ ਕੀ ਲੈ ਕੇ ਆਏ ਆ, ਤੇ ਆਪਣੀ ਦੁਕਾਨ ਦਾ ਐਡਰੈਸ ਸਾਰਾ ਕੁਝ ਦੱਸ ਦਿਓ ਜੀ ਥੋੜ੍ਹਾ ਜਿਹਾ।
ਆਪਣਾ ਜੀ ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ, ਮੇਲੇ ਵਾਲਾ ਬਾਜ਼ਾਰ ਹੈ।
ਪਿਓਰ ਕਾਟਨ ਦੀਆਂ ਪ੍ਰਿੰਟ ਦੀਆਂ ਆਈਟਮਾਂ ਨੇ ਜੀ। ਕੱਟ ਹੈਗੀ ਹੈ ਜੀ, ਸਾਢੇ ਤਿੰਨ ਮੀਟਰ ਦਾ ਸੂਟ ਹੈ ਜੀ। ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ। ਕੋਈ ਸੂਟ ਇਹ ਵੇਚ ਰਿਹਾ ਜੀ ਦੋ ਸੌ ਰੁਪਏ ਦਾ, ਕੋਈ ਢਾਈ ਸੌ ਰੁਪਏ ਦਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਤਿੰਨ ਸੌ ਰੁਪਏ ਦੇ ਦੋ ਸੂਟ ਦੇਣੇ ਨੇ ਜੀ। ਵੱਡੇ ਪਣੇ ਦੀ ਆਈਟਮ ਹੈ ਜੀ, ਕੱਟ ਰਹਿਣੀ ਆ ਸਾਢੇ ਤਿੰਨ ਮੀਟਰ ਪੂਰੀ ਜੀ। ਸਟਾਕ ਬਹੁਤ ਆ ਲਵੇ, ਡਿਜ਼ਾਈਨ ਅਲੱਗ-ਅਲੱਗ ਨੇ ਆਏ ਹੋਏ ਜੀ। ਆਉਣਾ ਕਿੱਥੇ ਹੈ ਜੀ? ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ।
ਜੀ।
ਠੀਕ ਹੈ ਜੀ।
ਅਸੀਂ ਅੱਜ ਤੁਹਾਡੇ ਲਈ ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ। ਕੱਟ ਰਹਿਣੀ ਹੈ ਜੀ ਪੂਰੀ ਪੰਜ ਮੀਟਰ ਜੀ।
ਠੀਕ ਹੈ ਜੀ।
ਕਾਟਨ ਬੇਸ ਹੈ ਜੀ। ਦੋ ਸੌ ਰੁਪਏ ਦਾ ਸੂਟ ਹੈ ਜੀ ਕੁੱਲ ਪੰਜ ਮੀਟਰ ਜੀ।
ਠੀਕ ਹੈ ਜੀ।
ਹਾਂਜੀ, ਹਜ਼ਾਰ ਰੁਪਏ ਦੇ ਪੰਜ ਸੂਟ ਨੇ ਜੀ।
ਅੱਛਾ ਜੀ।
ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ, ਸਾਰਾ ਡਿਜੀਟਲ ਪ੍ਰਿੰਟ ਹੈ ਜੀ।
ਠੀਕ ਹੈ, ਲੈ ਦਿਖਾ ਦਿਓ ਜੀ ਪਹਿਲਾਂ।
ਹਾਂਜੀ।
ਲਓ ਜੀ, ਹਾਂ ਆ ਦੇਖੋ ਜੀ ਸੂਟ।
ਕੁੱਲ ਦੋ ਸੌ ਰੁਪਏ ਦਾ ਸੂਟ ਪੈਣਾ ਜੀ ਆਪਾਂ ਨੂੰ।
ਜਿਹੜਾ
ਇਹ ਕਾਟਨ ਰਹਿਣਾ ਜੀ ਬੇਸ, ਹਜ਼ਾਰ ਰੁਪਏ ਦੇ ਪੰਜ ਸੂਟ ਮਿਲਣੇ ਨੇ ਜੀ ਇਹ।
ਦਰਸ਼ਕੋ ਦਰਸ਼ਕੋ, ਜਿਹੜਾ ਤੁਹਾਨੂੰ ਲੱਗਿਆ ਸਕਰੀਨਸ਼ਾਟ ਮਾਰ ਲਿਓ ਇਹਦਾ, ਕੱਟ ਕਰ ਲਾ।
ਪਿਓਰ ਕਾਟਨ ਦੇ ਬੇਸ ਰਹਿਣੇ ਨੇ ਜੀ ਇਹ। ਮੈਚਿੰਗ ਸੂਟ ਦੀ ਆਈਟਮ ਹੈ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਇਹ ਦੁਪੱਟਾ ਹੈਗਾ ਜੀ ਪਿਓਰ ਕਾਟਨ ਦਾ ਜੀ।
ਰੇਟ ਕੀ ਹੈ ਜੀ ਰੇਟ?
ਇਹ ਸੈੱਟ ਬਾਈ ਸੈੱਟ ਦਾ ਰੇਟ ਹੈਗਾ ਜੀ ਦੋ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਕੁੱਲ।
ਦੋ ਸੌ ਪਚੱਤਰ ਦਾ ਕੁੱਲ ਜੀ।
ਹਾਂਜੀ, ਦੋ ਸੌ ਪਚੱਤਰ ਰੁਪਏ ਦਾ ਸੂਟ ਦੇਣਾ ਜੀ ਕੁੱਲ। ਡਿਜ਼ਾਈਨ ਬਹੁਤ ਨੇ ਇਹ ਚ ਪ੍ਰਿੰਟ ਦੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ ਆਏ ਹੋਏ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਚਾਰ ਪੰਜ ਸੌ ਰੁਪਏ ਤੱਕ ਸੇਲ ਹੋ ਰਹੇ ਨੇ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ ਦੋ ਸੌ ਪਚੱਤਰ ਰੁਪਏ ਦਾ ਸੂਟ ਪੈਣਾ ਜੀ ਇਹ। ਸਟਾਕ ਸਾਡੇ ਲਈ ਫੁੱਲ ਆਇਆ ਹੋਇਆ ਜੀ ਇਹਦਾ। ਬਹੁਤ ਡਿਜ਼ਾਈਨ ਨੇ ਜੀ ਅਲੱਗ-ਅਲੱਗ ਪ੍ਰਿੰਟ ਦੇ ਜੀ।
ਆਨਲਾਈਨ ਦੀ ਜੇ ਤੁਸੀਂ ਆਨਲਾਈਨ ਵੀ ਬੁੱਕ ਕਰ ਸਕਦੇ ਹੋ ਇਹਨੂੰ, ਆਨਲਾਈਨ ਬੁੱਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਨੰਬਰ ਤੇ ਤੁਸੀਂ, ਮਤਲਬ ਘਰ ਬੈਠੇ ਹੀ ਮੰਗਵਾ ਸਕਦੇ ਹੋ।
ਸਟਾਕ ਸਾਡੇ ਲਈ ਪ੍ਰਿੰਟ ਦਾ ਬਹੁਤ ਹੈਗਾ ਜੀ ਆਇਆ ਹੋਇਆ।
ਪਿਓਰ ਕੈਮਰਿਕ ਦੀਆਂ ਆਈਟਮਾਂ ਨੇ ਜੀ। ਕੱਟ ਹੈਗੀ ਹੈ ਜੀ ਸਾਢੇ ਤਿੰਨ ਮੀਟਰ। ਸਭ ਤੋਂ ਵੱਧ ਆਈਟਮ ਸੇਲ ਹੋ ਰਹੀ ਹੈ ਜੀ। ਪੱਕੇ ਰੰਗਾਂ ਵਾਲੀ ਆਈਟਮ ਹੈ ਜੀ। ਰੇਂਜ ਹੈਗੀ ਹੈ ਜੀ ਤਿੰਨ ਸੌ ਰੁਪਏ ਦਾ ਸੂਟ ਹੈ ਜੀ ਕੁੱਲ। ਅਲੱਗ-ਅਲੱਗ ਡਿਜ਼ਾਈਨ ਨੇ ਚ ਪ੍ਰਿੰਟ ਦੇ ਬਣੇ ਹੋਏ ਜੀ, ਸਾਰੇ ਡਿਜੀਟਲ ਪ੍ਰਿੰਟ ਨੇ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਮਾਰ ਕੇ ਫੋਟੋ ਭੇਜ ਸਕਦੇ ਹੋ ਜੀ। ਡਿਜ਼ਾਈਨਿੰਗ ਬਹੁਤ ਹੈ ਜੀ ਪ੍ਰਿੰਟ ਦੀ ਆਈ ਹੋਈ ਜੀ। ਕੁੱਲ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਪੱਕੇ ਰੰਗ ਨੇ ਜੀ ਇਹਦੇ, ਪਿਓਰ ਕੈਮਰਿਕ ਬੇਸ ਹੈ ਜੀ। ਅਲੱਗ-ਅਲੱਗ ਡਿਜ਼ਾਈਨ ਨੇ ਜੀ ਸਾਰੇ। ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ ਇਹ। ਕੱਟ ਰਹਿਣੀ ਹੈ ਜੀ ਪੂਰੀ ਪੰਜ ਮੀਟਰ ਜੀ। ਕਾਟਨ ਦੀ ਰਹਿਣਾ ਜੀ ਨਾਲ ਦੁਪੱਟਾ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਚਾਰ ਪੰਜ ਸੌ ਰੁਪਏ ਤੱਕ ਸੇਲ ਹੋ ਰਿਹਾ ਹੈਗਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ ਤਿੰਨ ਸੌ ਰੁਪਏ ਦਾ ਸੂਟ ਦੇਣਾ ਜੀ ਅਸੀਂ ਇਹ। ਜਿਹਨੇ ਇਹ ਸੂਟ ਹੋਲਸੇਲ ਕਰਨ ਵਾਸਤੇ ਅੱਗੇ ਲੈਣੇ ਨੇ ਜੀ, ਉਹਨੂੰ ਹੋਰ ਵੀ ਲੈਸ ਹੈ ਇਹਨੂੰ ਜੀ ਇਹ ਚੋਂ ਜੀ।
ਠੀਕ ਹੈ ਜੀ। ਜੇਕਰ ਦੋਸਤੋ ਕੋਈ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਪਸੰਦ ਆ ਗਿਆ ਤੁਹਾਨੂੰ ਕਲਰ, ਉਹਦਾ ਸਕਰੀਨਸ਼ਾਟ ਲੈ ਕੇ ਬਾਈ ਤੋਂ ਆਨਲਾਈਨ ਆਰਡਰ ਵੀ ਮ- ਕਰ ਸਕਦੇ ਹੋ ਉਹ ਵੀ ਆਨਲਾਈਨ ਆਰਡਰ।
ਹਾਂਜੀ ਹਾਂਜੀ ਡਿਜ਼ਾਈਨ ਪ੍ਰਿੰਟ ਦੇ ਅਲੱਗ-ਅਲੱਗ ਨੇ ਸਾਰੇ ਜੀ। ਡਿਜੀਟਲ ਪ੍ਰਿੰਟ ਹੈ ਜੀ। ਸਟਾਕ ਬਹੁਤ ਸਾਡੇ ਲਵੇ ਆਇਆ ਹੋਇਆ ਜੀ। ਕੁੱਲ ਤਿੰਨ ਸੌ ਰੁਪਏ ਦਾ ਸੂਟ ਦੇਣਾ ਹੈਗਾ ਜੀ। ਡਿਜੀਟਲ ਪ੍ਰਿੰਟ ਦੀਆਂ ਆਈਟਮਾਂ ਨੇ ਜੀ ਇਹ। ਰੇਟ ਦੇ ਬਹੁਤ ਵੱਡੇ ਫਾਇਦੇ ਕਰਨੇ ਨੇ ਜੀ ਅੱਜ। ਚਾਰ ਚਾਰ ਰੰਗਾਂ ਦੇ ਕਲਰ ਚਾਰਟ ਨੇ ਇਹ 'ਚ ਜੀ। ਸੂਟ ਦੇਣਾ ਜੀ ਇਹ ਕੁੱਲ ਤਿੰਨ ਸੌ ਨੱਬੇ ਰੁਪਏ ਦਾ ਜੀ।
ਤਿੰਨ ਸੌ ਨੱਬੇ ਰੁਪਏ ਦਾ ਜੀ।
ਹਾਂਜੀ।
ਠੀਕ ਹੈ। ਇਹ 'ਚ ਡਿਜ਼ਾਈਨ ਕਿੰਨੇ ਕੁ ਮਿਲਣਗੇ ਜੀ ਆਪਣੇ ਕੋਲ?
ਡਿਜ਼ਾਈਨ ਇਹ 'ਚ ਪੰਦਰਾਂ ਤੋਂ ਵੀਹ ਡਿਜ਼ਾਈਨ ਆਏ ਹੋਏ ਨੇ ਸਾਡੇ ਲਵੇ ਜੀ।
ਠੀਕ ਹੈ ਜੀ। ਜੇ ਮਾਰਕੀਟ ਦੀ ਗੱਲ ਕਰੀਏ, ਮਾਰਕੀਟ 'ਚ ਕਿੰਨੇ ਦਾ ਮਿਲੂਗਾ ਜੀ ਸੂਟ ਇਹ?
ਮਾਰਕੀਟ ਦੇ ਵਿੱਚ ਇਹੀ ਸੂਟ ਤੁਹਾਨੂੰ ਜੀ ਸਾਢੇ ਪੰਜ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ ਜੀ।
ਠੀਕ ਹੈ ਜੀ।
ਡਿਜੀਟਲ ਪ੍ਰਿੰਟ ਦੀਆਂ ਆਈਟਮਾਂ ਜੀ। ਮੈਚਿੰਗ ਸੂਟ ਰਹਿਣਾ ਜੀ ਇਹ। ਦੁਪੱਟਾ ਹੈਗਾ ਜੀ ਇਹਦਾ ਮਸਲੀਨ ਦਾ ਜੀ। ਬਹੁਤ ਫਾਇਦੇ ਨਾਲ ਇਹ ਮਾਲ ਆਇਆ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹਦਾ। ਸੂਟ ਦੇਣਾ ਜੀ ਕੁੱਲ ਇਹ ਚਾਰ ਸੌ ਨੱਬੇ ਰੁਪਏ ਦਾ ਜੀ।
ਚਾਰ ਸੌ ਨੱਬੇ ਦਾ ਜੀ।
ਹਾਂਜੀ, ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ। ਪ੍ਰਿੰਟ ਦੇ ਡਿਜ਼ਾਈਨ ਬਹੁਤ ਨੇ ਜੀ।
ਜੇ ਮਾਰਕੀਟ ਦੀ ਗੱਲ ਕਰੀਏ ਮਾਰਕੀਟ ਦੀ ਗੱਲ ਕਰੀਏ ਜੀ, ਮਾਰਕੀਟ 'ਚ ਕਿੰਨੇ ਦਾ ਮਿਲੂਗਾ?
ਮਾਰਕੀਟ ਦੇ ਵਿੱਚ ਇਹੀ ਸੂਟ ਛੇ ਸੱਤ ਸੌ ਰੁਪਏ ਤੱਕ ਸੇਲ ਹੋ ਰਿਹਾ ਹੈਗਾ ਜੀ।
ਮਾਲ ਕਿੰਨਾ ਕੁ ਹੈ ਜੀ ਆਪਣੇ ਕੋਲ ਇਹਦੇ ਨਾਲ ਦਾ?
ਕੁਆਂਟੀਟੀ ਬਹੁਤ ਹੈ ਜੀ, ਛੇ ਸੱਤ ਸੌ ਪੀਸ ਲੈ ਲਓ ਜੀ।
ਠੀਕ ਹੈ।
ਹਾਂਜੀ।
ਹੋਲਸੇਲ ਵਾਸਤੇ ਵੀ ਜੀ?
ਹਾਂਜੀ ਹਾਂ, ਹੋਲਸੇਲ ਵਾਸਤੇ ਜੀ।
ਠੀਕ ਹੈ।
ਡਿਜ਼ਾਈਨ ਅਲੱਗ-ਅਲੱਗ ਪ੍ਰਿੰਟ ਦੇ ਡਿਜ਼ਾਈਨ ਰਹਿਣੇ ਨੇ ਜੀ। ਕੁੱਲ ਚਾਰ ਸੌ ਨੱਬੇ ਰੁਪਏ ਦਾ ਸੂਟ ਦੇਣਾ ਜੀ ਇਹ। ਕੈਮਰਿਕ ਦੀ ਸਭ ਤੋਂ ਜ਼ਿਆਦਾ ਆਈਟਮ ਸੇਲ ਹੋ ਰਹੀ ਹੈਗੀ ਜੀ ਇਹ। ਕੱਟ ਰਹਿਣੀ ਹੈ ਜੀ ਪੂਰੀ ਪੰਜ ਮੀਟਰ ਜੀ। ਸੈਲਫ ਦੀ ਰਹਿਣੀ ਹੈ ਜੀ ਨਾਲ ਬਾਟਮ ਇਹਦੇ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਅੱਠ ਸੌ ਸੱਤ ਸੌ ਸੇਲ ਕਰ ਰਹੇ ਜੀ ਕੋਈ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ ਸਾਢੇ ਪੰਜ ਸੌ ਰੁਪਏ ਦਾ ਸੂਟ ਦੇਣਾ ਜੀ ਇਹ। ਸਾਰਾ ਕੈਮਰਿਕ ਦਾ ਬੇਸ ਰਹਿਣਾ ਜੀ। ਪ੍ਰਿੰਟ ਰਹਿਣੇ ਨੇ ਜੀ ਡਿਜੀਟਲ। ਸਟਾਕ ਬਹੁਤ ਆ ਸਾਡੇ ਲਵੇ ਆਇਆ ਹੋਇਆ ਮਾਰਕੀਟ ਦਾ ਜੀ। ਅਲੱਗ-ਅਲੱਗ ਡਿਜ਼ਾਈਨ ਨੇ ਚ ਆਏ ਹੋਏ ਜੀ।
ਪੂਰੀ ਸੁਪਰ ਹਿੱਟ ਆਈਟਮ ਹੈ ਜੀ, ਸਭ ਤੋਂ ਜ਼ਿਆਦਾ ਆਈਟਮ ਸੇਲ ਹੋ ਰਹੀ ਹੈ ਜੀ। ਇਹ ਸੂਟ ਦੇਣਾ ਹੈ ਜੀ ਕੁੱਲ ਸਾਢੇ ਪੰਜ ਸੌ ਰੁਪਏ ਦਾ ਜੀ। ਤੁਸੀਂ ਆਉਣਾ ਕਿੱਥੇ ਹੈ ਜੀ? ਸੋਨੀ ਕਲੈਕਸ਼ਨ ਸ਼ਾਇਲੀ, ਮੇਲੇ ਵਾਲਾ ਬਾਜ਼ਾਰ ਹੈ ਜੀ, ਗੁਰਤੇਜ ਦੀ ਹੱਟੀ ਜੀ।
ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਦੀਆਂ ਆਈਟਮਾਂ ਨੇ ਜੀ। ਇਹ ਪੰਜ ਮੀਟਰ ਕੱਟ ਰਹਿਣੀ ਹੈ ਜੀ ਪੂਰੀ। ਦੁਪੱਟਾ ਹੈਗੇ ਜੀ ਮਸਲੀਨ ਦਾ ਪ੍ਰਿੰਟ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਹੈ ਜੀ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ ਕੁੱਲ। ਡਿਜ਼ਾਈਨ ਪ੍ਰਿੰਟ ਦੇ ਬਹੁਤ ਨੇ ਜੀ ਇਹ ਚ। ਆਉਣਾ ਕਿੱਥੇ ਹੈ ਜੀ? ਸੋਨੀ ਕਲੈਕਸ਼ਨ ਸ਼ਾਇਲੀ, ਗੁਰਤੇਜ ਦੀ ਹੱਟੀ ਜੀ। ਪੱਕੇ ਰੰਗਾਂ ਦੀ ਆਈਟਮਾਂ ਨੇ ਜੀ। ਕੁੱਲ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ। ਪੰਜ ਮੀਟਰ ਕੱਟ ਹੈ ਜੀ ਪੂਰੀ। ਡਿਜ਼ਾਈਨਿੰਗ ਪ੍ਰਿੰਟ ਦੀ ਬਹੁਤ ਹੈ ਜੀ।
ਮਸਲੀਨ ਦਾ ਦੁਪੱਟਾ ਹੈਗਾ ਜੀ, ਆਰੀ ਵਰਕ ਦਾ ਰਹਿਣਾ ਜੀ ਨਾਲ ਕੰਮ ਇਹਦੇ ਜੀ। ਸਭ ਤੋਂ ਵੱਧ ਸੁਪਰ ਹਿੱਟ ਆਈਟਮ ਹੈ ਜੀ ਇਹ, ਸਭ ਤੋਂ ਜ਼ਿਆਦਾ ਸੂਟ ਸੇਲ ਹੋ ਰਿਹਾ ਹੈਗਾ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਬਾਰਾਂ ਸੌ ਦਾ, ਕੋਈ ਹਜ਼ਾਰ ਦਾ ਸੇਲ ਕਰ ਰਿਹਾ ਹੈਗਾ ਜੀ। ਸੋਨੀ ਕਲੈਕਸ਼ਨ ਸ਼ਾਇਲੀ ਤੇ ਕੁੱਲ ਛੇ ਸੌ ਪੰਜਾਹ ਰੁਪਏ ਦਾ ਸੂਟ ਦੇਣਾ ਸੀ ਇਹ ਜੀ।
ਠੀਕ ਹੈ ਜੀ।
ਹਾਂਜੀ, ਜਿਹਨੇ ਦੁਕਾਨ ਤੇ ਅੱਗੇ ਸੇਲ ਕਰਨੇ ਨੇ ਜੀ, ਉਹਨੂੰ ਹੋਰ ਵੀ ਇਹ ਚੋਂ ਲੈਸ ਹੈ ਜੀ, ਸੈੱਟ ਬਾਈ ਸੈੱਟ ਲੈਣ ਵਾਲੇ ਨੂੰ ਜੀ। ਚਾਰ ਚਾਰ ਇਹ ਚ ਰੰਗ ਰਹਿਣੇ ਨੇ ਜੀ। ਪੰਜ ਮੀਟਰ ਦੀ ਕੱਟ ਹੈ ਜੀ ਪੂਰੀ ਇਹ ਜੀ। ਬੇਸ ਹੈਗਾ ਜੀ ਟੈਬੀ ਕਾਟਨ ਦਾ ਜੀ।
ਠੀਕ ਹੈ ਜੀ।
ਟੈਬੀ ਕਾਟਨ ਦਾ ਬੇਸ ਹੈ ਜੀ। ਕੁੱਲ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ।
ਛੇ ਸੌ ਪੰਜਾਹ ਰੁਪਏ ਦਾ ਜੀ।
ਛੇ ਸੌ ਪੰਜਾਹ ਰੁਪਏ ਦਾ ਜੀ। ਡਿਜ਼ਾਈਨ ਬਹੁਤ ਨੇ ਚਾਏ ਹੋਏ ਜੀ, ਡਿਜੀਟਲ ਪ੍ਰਿੰਟ ਹੋਇਆ ਹੋਇਆ ਜੀ। ਪੱਕੇ ਰੰਗਾਂ ਦੀਆਂ ਆਈਟਮਾਂ ਨੇ ਜੀ ਇਹ। ਸਟਾਕ ਸਾਡੇ ਲਈ ਫੁੱਲ ਹੈ ਜੀ, ਕੁਆਂਟੀਟੀ ਬਹੁਤ ਆਈ ਹੋਈ ਹੈ ਪ੍ਰਿੰਟ ਦੀ ਜੀ। ਬਾਕੀ ਸਾਡੇ ਲਈ ਇੱਧਰ ਕੈਮਰਾ ਮਾਰ ਕੇ ਸਾਰਾ ਤੁਸੀਂ ਨਿਗਾਹ ਕਰਾ ਸਕਦੇ ਹੋ ਜੀ। ਕੁੱਲ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਕਿਸੇ ਨੇ ਸੌ ਪੰਜਾਹ ਸੂਟ ਜਿੰਨੇ ਵੀ ਲੈਣੇ ਨੇਗੇ, ਸੋਨੀ ਕਲੈਕਸ਼ਨ ਸ਼ਾਇਲੀ ਦੀ ਦੁਕਾਨ ਤੇ ਆ ਕੇ ਲੈ ਸਕਦਾ ਹੈਗਾ ਜੀ।
ਠੀਕ ਹੈ ਜੀ।